ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਲਈ ਜਿੱਥੇ ਪੰਜਾਬ ਸਰਕਾਰ ਸਕੂਲਾਂ, ਕਾਲਜਾਂ ਤੇ ਯੂਨੀਵਰਸਿਟੀਆਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਕਰਵਾ ਰਹੀ ਹੈ, ਉੱਥੇ ਹੀ ਅਜਿਹੀਆਂ ਸਮਾਜ ਸੇਵੀ ਸੰਸਥਾਵਾਂ ਤੇ ਅਕੈਡਮੀਆਂ ਵੱਲੋਂ ਵੀ ਵੱਖ-ਵੱਖ ਤਰ੍ਹਾਂ ਦੇ ਟੂਰਨਾਮੈਂਟ ਕਰਵਾ ਕੇ ਸਮਾਜ ਵਿੱਚ ਆਪਣਾ ਅਹਿਮ ਯੋਗਦਾਨ ਪਾ ਰਹੀਆਂ ਹਨ। ਇਹਨਾਂ ਗੱਲਾਂ ਦਾ ਪ੍ਰਗਟਾਵਾ ਬਸੀ ਪਠਾਣਾ ਹਲਕੇ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਪੰਜਵੇਂ ਆਲ ਇੰਡੀਆ ਬਾਬਾ ਫਤਿਹ ਸਿੰਘ ਫੁੱਟਬਾਲ ਕੱਪ ਦਾ ਸੱਦਾ ਪੱਤਰ ਦੇਣ ਪਹੁੰਚੇ ਫੁੱਟਬਾਲ ਕੱਪ ਦੇ ਪ੍ਰਬੰਧਕਾਂ ਨਾਲ ਗੱਲਬਾਤ ਦੌਰਾਨ ਕੀਤਾ।
ਬਸ ਹਾਂਜੀ। ਹਾਂਜੀ। ਭਾਜੀ, ਕੀ ਪ੍ਰੋਗਰਾਮ ਕਰਾ ਰਹੇ ਹੋ ਤੇ ਸਰ ਅੱਜ ਇੱਕ ਸੱਦਾ ਪੱਤਰ ਦੇਣ ਆਏ ਹੋ ਤੇ ਕੀ ਮਕਸਦ ਸੀ ਤੁਹਾਡਾ ਕਰਾਉਣ ਦਾ?
ਅੱਜ ਸਾਡਾ ਜਿਹੜਾ 5th All India Baba Fateh Singh Football Cup ਹੈ, ਜੋ ਅਸੀਂ ਮਾਤਾ ਸੁੰਦਰੀ ਸਕੂਲ ਦੇ ਵਿੱਚ ਕਰਵਾ ਰਹੇ ਹਾਂ, ਉਸ ਦਾ ਹੀ ਅਸੀਂ ਐਮਐਲਏ ਸਾਹਿਬ ਤੋਂ ਅੱਜ ਪੋਸਟਰ ਰਿਲੀਜ਼ ਕਰਵਾਇਆ ਗਿਆ, ਰੁਪਿੰਦਰ ਸਿੰਘ ਹੈਪੀ ਜੀ ਤੋਂ। ਸੋ ਇਸ ਦੇ ਵਿੱਚ ਮਤਲਬ ਬਾਹਰੋਂ ਸਾਡੇ ਆਲ ਓਵਰ ਇੰਡੀਆ ਦੇ ਵਿੱਚੋਂ 16 ਟੀਮਾਂ ਪਾਰਟੀਸਪੇਟ ਕਰਨਗੀਆਂ ਤੇ ਸਾਡੇ ਜੋ ਇਨਾਮ ਵੀ ਇਸ ਟੂਰਨਾਮੈਂਟ ਦੇ ਵਿੱਚ ਵੰਡਣਗੇ ਸਾਡੇ ਲਖਵੀਰ ਸਿੰਘ ਰਾਏ ਜੀ, ਐਮਐਲਏ ਫਤਿਹਗੜ੍ਹ ਸਾਹਿਬ, ਤੇ ਰੁਪਿੰਦਰ ਸਿੰਘ ਹੈਪੀ ਜੀ।
ਕਿੱਥੋਂ ਕਿੱਥੋਂ ਟੀਮਾਂ ਆ ਰਹੀਆਂ ਸਰ?
ਸਰ, ਆਲ ਓਵਰ ਇੰਡੀਆ 'ਚੋਂ ਹੀ ਆ ਰਹੀਆਂ, 16 ਟੀਮਾਂ ਹੀ ਰੱਖਦੇ ਹਾਂ ਅਸੀਂ। ਜੀ। ਮਤਲਬ ਪਹਿਲਾ ਪ੍ਰਾਈਜ਼ 1,11,000 ਰੁਪਈਆ ਤੇ ਸੈਕੰਡ ਪ੍ਰਾਈਜ਼ 71,000। ਤੇ ਇਸ ਦੇ ਨਾਲ ਨਾਲ ਅਸੀਂ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਦੇ ਲਈ ਮਤਲਬ ਦਸਤਾਰਬੰਦੀ ਦਾ ਕੰਪੀਟੀਸ਼ਨ ਵੀ ਕਰਵਾ ਰਹੇ ਹਾਂ।
ਐਮਐਲਏ ਸਾਹਿਬ ਨੂੰ ਸੱਦਾ ਪੱਤਰ ਦਿੱਤਾ, ਕੀ ਭਰੋਸਾ ਦਿੱਤਾ ਜੀ ਉਹਨਾਂ ਨੇ?
ਉਹ ਚਲੋ ਸਾਡੇ ਹੀ ਭਾਈ ਆ ਜੀ, ਉਹ ਨਾਲ ਖੇਡਦੇ ਰਹੇ ਆ, ਭਰੋਸਾ ਇਹੀ ਹੈ ਵੀ ਵੱਧ ਤੋਂ ਵੱਧ ਜੋ ਸਹਿਯੋਗ ਦੀ ਲੋੜ ਹੋਊਗੀ ਉਹ ਕਰਨਗੇ ਜੀ।
ਤੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਨੌਜਵਾਨ ਪੀੜ੍ਹੀ ਨੂੰ ਇਹੀ ਹੈ ਜੀ, ਵੱਧ ਤੋਂ ਵੱਧ ਜਿਵੇਂ ਐਮਐਲਏ ਸਾਹਿਬ ਨੇ ਵੀ ਕਿਹਾ ਵੀ ਵੱਧ ਤੋਂ ਵੱਧ ਵੀ ਨਸ਼ੇ ਦਾ ਅਲਟਰਨੇਟ ਇਹੀ ਹੈ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡ ਦੇ ਨਾਲ ਜੋੜਿਆ ਜਾਵੇ। ਇਹੀ ਮੁੱਖ ਮੰਗ ਹੈ ਜੀ ਸਮੇਂ ਦੀ।
ਠੀਕ ਹੈ, ਧੰਨਵਾਦ। ਕਰੀਏ ਜੀ।
ਜੀ ਭਾਈ, ਅੱਜ ਐਮਐਲਏ ਸਾਹਿਬ ਨੂੰ ਦੇਣ ਆਏ ਹੋ ਤੁਸੀਂ ਸੱਦਾ ਪੱਤਰ, ਇਹ ਖੁਦ ਖੇਡ ਪ੍ਰੇਮੀ ਰਹੇ ਨੇ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਾਨੂੰ ਬੜਾ ਮਾਣ ਹੈ, ਇਹ ਸਾਡਾ ਭਰਾ ਹੈ ਜੀ ਵੱਡਾ ਤੇ ਇਹ ਆਪ ਫੁੱਟਬਾਲਰ ਰਹੇ ਨੇ ਤੇ ਫੁੱਟਬਾਲ ਟੂਰਨਾਮੈਂਟ ਇਹਨਾਂ ਦੇ ਸਹਿਯੋਗ ਨਾਲ, ਸਾਰੀ ਟੀਮ ਦੇ ਸਹਿਯੋਗ ਨਾਲ ਅਸੀਂ ਸਾਰੇ ਭਰਾ ਇਕੱਠਾ ਕਰਦੇ ਹਾਂ ਤੇ ਅਸੀਂ ਧੰਨਵਾਦੀ ਹਾਂ ਵੀ ਇਹਨਾਂ ਨੇ ਸਾਨੂੰ ਸਮਾਂ ਦਿੱਤਾ ਤੇ ਸਾਡਾ ਸਹਿਯੋਗ ਕਰਦੇ ਨੇ।
ਐਮਐਲਏ ਸਾਹਿਬ, ਜਿੱਥੇ ਪੰਜਾਬ ਸਰਕਾਰ ਖੇਡਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਯੋਗਦਾਨ ਪਾ ਰਹੀ ਹੈ, ਉੱਥੇ ਅਜਿਹੇ ਟੂਰਨਾਮੈਂਟ ਵੀ ਕਰਵਾ ਰਹੇ ਨੇ ਕਲੱਬ, ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਫਤਿਹ ਸਿੰਘ ਜੀ ਦੇ ਬਰਥ ਐਨੀਵਰਸਰੀ ਨੂੰ ਡੈਡੀਕੇਟਡ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਆਲ ਇੰਡੀਆ ਬਾਬਾ ਫਤਿਹ ਸਿੰਘ ਫੁੱਟਬਾਲ ਕੱਪ 2025, ਸਾਡੇ ਫਤਿਹਗੜ੍ਹ ਸਾਹਿਬ ਦੇ ਵਿੱਚ ਕਰਵਾਇਆ ਜਾ ਰਿਹਾ। ਤੇ ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਖੇਡਾਂ ਸਾਡੇ ਜੀਵਨ ਦਾ ਇੱਕ ਅਨਿੱਖੜਵਾਂ ਅੰਗ ਨੇ ਤੇ ਸਾਰੇ ਜਣੇ ਆਪਾਂ ਉਹਨੂੰ ਪ੍ਰਮੋਟ ਕਰਨ ਲਈ ਵੀ ਕੰਮ ਕਰਦੇ ਆ ਤੇ ਸਾਰੇ ਸਪੋਰਟਸਮੈਨ ਵੀ ਉਹਦੇ ਲਈ ਕੰਮ ਕਰਦੇ ਨੇ। ਐਵੇਂ ਮਾਨ ਸਰਕਾਰ ਨੇ ਵੀ ਖੇਡਾਂ ਬਚਣ ਪੰਜਾਬ ਦੀਆਂ ਤਹਿਤ ਕੰਮ ਸ਼ੁਰੂ ਕੀਤਾ ਹੋਇਆ ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਲਈ। ਸੋ ਅਸੀਂ ਮੁਬਾਰਕਬਾਦ ਦਿੰਦੇ ਹਾਂ ਸਾਰੇ ਕਲੱਬ ਨੂੰ, ਸਾਰੀ ਮੈਨੇਜਮੈਂਟ ਨੂੰ, ਸਾਰੇ ਲੋਕਾਂ ਨੂੰ ਜਿਨ੍ਹਾਂ ਨੇ ਇਹਦੇ 'ਚ ਸਹਿਯੋਗ ਦਿੱਤਾ ਤੇ ਇਹਨੂੰ ਟੂਰਨਾਮੈਂਟ ਨੂੰ ਕਰਾਉਣ ਦੇ ਲਈ ਹੰਭਲਾ ਮਾਰ ਰਹੇ ਨੇ। ਮੈਂ ਇੱਥੇ ਦੱਸਣਾ ਚਾਹੂੰਗਾ ਕਿ ਇਹਦਾ ਜਿਹੜਾ ਫਸਟ ਪ੍ਰਾਈਜ਼ ਆ 1,11,000 ਰੁਪਇਆ, ਸੈਕੰਡ ਪ੍ਰਾਈਜ਼ 71,000 ਰੁਪਇਆ। ਤੇ ਇਹਦੇ ਇੱਕ ਬਹੁਤ ਜਿਹੜੀ ਚੰਗੀ ਗੱਲ ਸਾਨੂੰ ਲੱਗੀ, ਜਿਹੜੀ ਧਰਮ ਨਾਲ ਜੋੜਨ ਦੇ, ਸਿੱਖੀ ਨਾਲ ਜੋੜਨ ਦੇ ਲਈ ਤੇ ਸਰੂਪ ਜਿਹੜਾ ਉਹ ਦਿਸਣ ਲਈ, ਸਹੀ ਦਿਸਣ ਲਈ ਜਿਹੜਾ ਦਸਤਾਰ ਮੁਕਾਬਲਾ ਜਿਹੜਾ ਕਰਵਾਇਆ ਜਾ ਰਿਹਾ, ਬੱਚਿਆਂ ਨੂੰ ਦਸਤਾਰ ਦੇ ਨਾਲ ਜੋੜਿਆ ਜਾਊਗਾ, ਬੱਚੇ ਦਸਤਾਰ ਬੰਨ੍ਹਣਾ ਸਿੱਖਣਗੇ। ਸੋ ਇਹ ਬਹੁਤ ਆਪਣੇ ਆਪ 'ਚ ਇੱਕ ਨਿਵੇਕਲਾ ਪਹਿਲ ਕਦਮੀ ਮੈਂ ਮੰਨੂਗਾ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਆ। ਮੈਂ ਚਾਹੂੰਗਾ ਕਿ ਟੂਰਨਾਮੈਂਟ ਜਿਹੜੇ ਨੇ ਉਹ ਹੋਰ ਵੀ ਵਧੀਆ ਤਰੀਕੇ ਨਾਲ ਹੋਣ ਤੇ ਸਾਰੇ ਮੇਰੇ ਆਪਣੇ ਭੈਣ ਭਰਾ ਦੋਸਤ ਹੋ ਸਾਰੇ, ਅਸੀਂ ਤਾਂ ਖੁਦ ਨਾਲ ਖੇਡਦੇ ਆ ਸਾਰੇ ਇਕੱਠੇ, ਅੱਜ ਵੀ ਇਕੱਠੇ ਆ, ਤਾਂ ਅਸੀਂ ਚਾਹੁੰਦੇ ਆ ਕਿ ਸਾਰੇ ਜਣੇ ਰਲ ਕੇ ਇਹਨੂੰ ਤੇ ਇੱਕ ਵਧੀਆ ਤਰੀਕੇ ਨਾਲ ਟੂਰਨਾਮੈਂਟ ਨੂੰ ਸਿਰੇ ਚੜਾਈਏ।
ਤੁਸੀਂ ਵੀ ਖੇਡ ਨੂੰ ਬਹੁਤ ਪਿਆਰ ਕਰਦੇ ਹੋ, ਗਰਾਊਂਡ ਬਣਾਏ ਹੋ, ਪਲੇਅਰ ਰਹੇ ਹੋ।
ਪਲੇਅਰ ਰਹੇ ਹੋ
ਸਰ, ਇਹ ਲੱਗਦਾ ਤੁਹਾਨੂੰ ਵੀ ਇਹ ਉਪਰਾਲੇ ਨਾਲ ਲੋਕ ਜਿਹੜੇ ਨਸ਼ਿਆਂ ਦੇ ਨਾਲ ਜੁੜੇ ਤਾਂ ਇੱਧਰ ਆਉਣਗੇ ਜੀ?
ਦੇਖੋ, ਨਸ਼ਾ ਨਾ ਇੱਕ ਗੱਲਾਂ ਕਰਨ ਦੀਆਂ ਹੋ ਜਾਂਦੀਆਂ। ਦੇਖੋ, ਨਸ਼ੇ ਦਾ ਅਲਟਰਨੇਟ ਹੋਣਾ ਚਾਹੀਦਾ। ਅਸੀਂ ਇਹ ਨਹੀਂ ਕਹਿੰਦੇ ਜਿਵੇਂ ਪੁਰਾਣੀਆਂ ਪਾਰਟੀਆਂ ਦੇ ਲੀਡਰ ਕਿ ਨਸ਼ਾ ਜੀ, ਚਿੱਟਾ ਬੰਦ ਕਰਨ ਲਈ ਅਫੀਮ ਭੁੱਕੀ ਦੇ ਖੋਲ੍ਹ ਦਿਓ, ਕਈ ਜਾਂਦੇ ਨੇ, ਬੇਵਕੂਫੀ ਆ। ਨਸ਼ੇ ਦਾ ਅਲਟਰਨੇਟ ਕਦੇ ਨਸ਼ਾ ਨਹੀਂ ਹੋ ਸਕਦਾ। ਜੇ ਤੁਸੀਂ ਗਰਾਊਂਡ 'ਚ ਬੱਚੇ ਨੂੰ ਲੈ ਕੇ ਆਓਗੇ, ਜਿਹੜਾ ਖੇਡ ਕੇ ਥੱਕ ਗਿਆ ਉਹ ਕੀ ਨਸ਼ਾ ਕਰੂਗਾ? ਸੋ ਗਰਾਊਂਡ ਜਿਹੜੇ ਨੇ, ਮੈਂ ਆਪਣੇ ਹਲਕੇ ਦੇ ਵਿੱਚ ਵੀ ਤਾਂ ਹੀ ਗਰਾਊਂਡਾਂ ਤੇ ਕੰਮ ਜ਼ਿਆਦਾ ਕਰਦਾ। ਮੈਨੂੰ ਪਤਾ ਕਿ ਮੈਂ ਜੇ ਬੱਚਿਆਂ ਨੂੰ ਨਸ਼ੇ ਤੋਂ ਬਚਾਉਣਾ ਤਾਂ ਮੈਨੂੰ ਖੇਡਾਂ ਵਾਲੇ ਪਾਸੇ ਨੂੰ ਲੈ ਕੇ ਆਉਣਾ ਪਊਗਾ। ਜਿਹੜਾ ਥੱਕ ਹਾਰ ਗਿਆ ਬੱਚਾ, ਉਹ ਨਾ ਮੋੜਾਂ ਤੇ ਖੜੂਗਾ, ਨਾ ਗਲਤ ਪਾਸੇ ਜਾਊਗਾ, ਇੰਜਰੀ ਤੋਂ ਬਚੂਗਾ ਕਿ ਲੜਾਈ ਨਾ ਕਿਸੇ ਨਾਲ ਹੋ ਜਾਏ। ਸੋ ਮੈਨੂੰ ਲੱਗਦਾ ਵੀ ਖੇਡਾਂ ਜਿਹੜੇ ਨੇ ਉਹ ਸਾਡੇ ਲਈ ਬਹੁਤ ਜ਼ਰੂਰੀ ਨੇ। ਹਰੇਕ ਤਰ੍ਹਾਂ ਦੀ ਕੁਰੀਤੀ, ਨਸ਼ਾ ਨਹੀਂ ਇਕੱਲਾ, ਹਰੇਕ ਮਾੜੀ ਕੁਰੀਤੀ ਤੋਂ ਬਚਣ ਲਈ ਖੇਡਾਂ ਬਹੁਤ ਬਹੁਤ ਜ਼ਰੂਰੀ ਨੇ। ਸਿਹਤ ਵੀ ਤੰਦਰੁਸਤ ਰਹਿੰਦੀ ਆ, ਆਪਣੇ ਪਰਿਵਾਰ 'ਚ ਵੀ ਬੰਦਾ ਖੁਸ਼ ਰਹਿੰਦਾ ਤੇ ਆਪਣੇ ਭੈਣਾਂ ਭਾਈਆਂ ਨਾਲ ਵੀ ਖੁਸ਼ ਰਹਿੰਦਾ। ਸੋ ਮੈਨੂੰ ਲੱਗਦਾ ਇਹ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ ਬਹੁਤ ਵਧੀਆ ਨੇ ਤੇ ਇਹ ਤਾਂ ਅਸੀਂ ਜਿਹੜਾ ਇਹ ਟੂਰਨਾਮੈਂਟ ਕਰਵਾ ਰਹੇ ਹਾਂ ਸਾਡੇ ਸਾਰੇ ਭਰਾ ਇਕੱਠੇ ਹੋ ਕੇ। ਸੋ ਮੈਂ ਤਾਂ ਇਸ ਟੂਰਨਾਮੈਂਟ ਨੂੰ ਜਿਵੇਂ ਕਹਿ ਲਓ ਵੀ ਇੱਕ ਬਚਪਨ ਤੋਂ ਬੱਚੇ ਨੂੰ ਤੁਰਦੇ ਵੇਖਿਆ, ਇਹ ਹੁਣ ਹੌਲੀ ਹੌਲੀ ਵੱਡਾ ਹੋ ਰਿਹਾ ਹੈ, ਇਹ ਜਵਾਨੀ 'ਚ ਫਿਰਦਾ ਟੂਰਨਾਮੈਂਟ ਆਪਣੀ ਪੂਰੀ, ਇਹ ਬਚਪਨ ਤੋਂ ਇਹਨਾਂ ਨੇ ਤੋਰਿਆ ਹੋਇਆ, ਹੌਲੀ ਹੌਲੀ ਕਰਕੇ ਅੱਜ ਇਹ ਟੂਰਨਾਮੈਂਟ ਵੱਡਾ ਹੋ ਗਿਆ। ਆਉਣ ਵਾਲੇ ਸਮੇਂ 'ਚ ਹੋਰ ਵੀ ਵੱਡਾ ਟੂਰਨਾਮੈਂਟ ਹੋਊਗਾ ਤੇ ਵਧੀਆ ਮੈਨੂੰ ਲੱਗਦਾ ਜਿਹੜਾ ਸਾਡੇ ਏਰੀਏ ਦੇ ਵਿੱਚ, ਸਾਡੇ ਜ਼ਿਲ੍ਹੇ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਇਹਦਾ ਨਾਂ ਜਿਹੜਾ ਚੱਲ ਰਿਹਾ ਤੇ ਪੂਰੇ ਦੇਸ਼ ਦੁਨੀਆ ਦੇ ਵਿੱਚ ਇਹਦਾ ਨਾਂ ਜਿਹੜਾ ਉਹ ਚੱਲੇ। ਮੈਂ ਤਾਂ ਇਹ ਕਹੂੰਗਾ ਕਿ ਸਾਰਿਆਂ ਨੂੰ ਬੈਸਟ ਆਫ ਲੱਕ ਆ। ਸਾਡੇ ਵੱਲੋਂ ਵੀ ਜੇ ਕੋਈ ਹੁਕਮ ਹੋਊਗਾ ਉਹ ਸਾਰਿਆਂ ਦਾ, ਆਪਾਂ ਸਾਰੇ ਰਲ ਕੇ ਇਹਨੂੰ ਸਿਰੇ ਚੜਾਈਏ ਵਧੀਆ ਤਰੀਕੇ ਨਾਲ। ਬਹੁਤ ਬਹੁਤ ਧੰਨਵਾਦ, ਮੁਬਾਰਕਾਂ ਜੀ ਸਾਰਿਆਂ ਨੂੰ। ਵਾਹਿਗੁਰੂ।